ਮੇਰਾ ਸੁਪਨਾ ਪੂਰਾ ਹੋ ਗਿਆ ਵੀ ਅੱਜ ਹਨੀ ਵੀਰ ਨਾਲ ਦੋ ਗੱਲਾਂ ਕਰ ਲੈ।
ਉਹ ਨਹੀਂ ਭਰਾ, ਤੂੰ ਬੋਲਣ ਦਾ ਲਹਿਜਾ ਤੇਰਾ ਬਹੁਤ ਵਧੀਆ ਵਾ, ਸੀਰੀਅਸਲੀ ਤੇਰਾ ਲਹਿਜਾ ਵਧੀਆ, ਤੂੰ ਅੱਗੇ ਬਹੁਤ ਜਾਏਗਾ।
ਸਹੀ ਗੱਲ ਦੱਸਾਂ। ਨਹੀਂ ਜੀ, ਨਹੀਂ ਜ਼ਰੂਰ ਭਰਾ, ਤੁਹਾਡੀ ਕਿਰਪਾ ਚਾਹੀਦੀ ਹੈ।
ਮਹਾਰਾਜ ਨੇ 30 ਕੁ ਸਾਲ ਦੀ ਉਮਰ ਦੇ ਵਿੱਚ ਇੰਨਾ ਕੁਝ ਦਿਖਾਤਾ, ਨਸ਼ੇ, ਤਰੱਕੀ, ਵਿਰੋਧ, ਸਮਰਥਨ, ਜ਼ੀਰੋ ਤੋਂ ਦੁਕਾਨਾਂ ਫੇਲ ਕਰ ਲਈਆਂ, ਬਿਜ਼ਨਸ ਬਣਾ ਲਿਆ, ਅਬਰੋਡ ਤੱਕ ਚਲੇ ਗਏ, ਬਹੁਤ ਕੁਝ ਕਰ ਲਿਆ।
ਜੀ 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 ਜੀ
ਮਹਾਰਾਜ ਦੀ ਬੜੀ ਕਿਰਪਾ, ਤੁਹਾਡੇ ਭਰਾਵਾਂ ਨਾਲ ਬੜਾ ਸਾਥ ਹੈ। ਇੱਕ ਸਿਹਤ ਵਾਲਾ ਕੰਮ ਰਹਿ ਗਿਆ, ਉਹ ਫਿੱਟ ਕਰ ਦਾਂਗੇ ਹੁਣ।
ਜੀ। ਮੈਂ ਤੁਹਾਡੇ ਕੋਲ ਆ ਕੇ ਗਏ ਨਾ।
ਤੁਹਾਡੀ ਬੜੀ ਵਧੀਆ ਕਿਸਮਤ ਆ ਵੀ ਤੁਹਾਡਾ ਮਾਮਾ ਸੁਖਜਿੰਦਰ ਲੋਪੋਂ ਆ, ਵੀ ਜਿਹਨੂੰ ਪਹਿਚਾਣਦਾ ਉਹ ਮੁਹਤਾਜ ਨਹੀਂ ਹੈਗਾ, ਸ਼ੌਂਕੀ ਸਰਦਾਰ।
ਜੀ ਜੀ ਸਹੀ ਜੀ
ਮਤਲਬ ਵੀ ਉਹ ਬੰਦਾ ਗੱਲਬਾਤ ਇਹੋ ਜਿਹੀ ਕਰਦਾ ਵੀ ਮਤਲਬ ਜਾਬਾਂ ਖੜੀਆਂ ਕਰਨ ਵਾਲਾ ਕੰਮ ਕਰ ਦਿੰਦਾ। ਉਹ ਬੰਦਾ ਅਸਲੀ ਅਸਲੀ ਧਰਤੀ ਨਾਲ ਜੁੜਿਆ ਬੰਦਾ। ਮੈਨੂੰ ਜਦੋਂ ਵੀ ਉਹਦਾ ਜਿਹੜੇ ਜਿਹੜੇ ਏਰੀਏ 'ਚ ਖੜਾ, ਇੱਥੇ ਮੈਂ ਬਹੁਤ ਬਦਨਾਮੀ ਵੀ ਖੱਟੀ ਹੈ ਤੇ ਅੱਜ ਮੈਂ ਇੱਥੇ ਬਹੁਤ ਚੜ੍ਹਾਈ ਵੀ ਖੱਟੀ ਹੈ।
ਜੀ ਜੀ
ਇੱਥੇ ਦੇ ਲੋਕ ਮੇਰੇ ਨਾਲ ਬੜੇ ਸਹਿਮਤ ਨੇ, ਹਨਾ।
ਜੀ
ਕੁਛ ਵੀ ਹੁੰਦਾ, ਬਜ਼ੁਰਗ, ਮਾਵਾਂ, ਭੈਣਾਂ, ਅੰਕਲ, ਆਂਟੀਆਂ ਆਉਣੀਆਂ ਵੀ ਤੇਰੇ ਨਾਲ ਖੜ੍ਹੇ ਆ, ਤੂੰ ਘਬਰਾਈ ਨਾ।
ਜੀ
ਹੁਣ ਵੀ ਇੱਕ ਬੇਅਦਬੀ ਦਾ ਮੁੱਦਾ ਚੱਲ ਰਿਹਾ ਹੈ, ਹਨਾ। ਕਿਸੇ ਲਈ ਉਹ ਫੁਕਰਬਾਜੀ ਹੋ ਸਕਦਾ, ਮੇਰੇ ਲਈ ਉਹ ਇਸ਼ਟ ਸੀ। ਕਿਸੇ ਨੂੰ ਘਰੋਂ ਚੱਕ ਕੇ ਲੈ ਕੇ ਆਉਣਾ, ਉਹ ਕਹਿੰਦੇ ਵੀ ਤੁਸੀਂ ਕਿਸੇ ਨੂੰ ਕਿਉਂ ਨਹੀਂ ਪੁੱਛਿਆ?
ਹੂੰ
ਜਦ ਮੈਂ ਆਪਣੇ ਆਪ ਨੂੰ ਕਿਸੇ ਤੋਂ ਘੱਟ ਸਮਝਾਂ, ਮੈਂ ਸਮਝਦਾ ਹੀ ਨਹੀਂ।
ਜੀ ਹੂੰ ਸਹੀ ਗੱਲ ਹੈ।
ਤੂੰ ਆਪਣੇ ਆਪ ਨੂੰ ਕਿਸੇ ਵਲੌਗਰ ਤੋਂ ਘੱਟ ਕਿਉਂ ਸਮਝਦਾ? ਤੇਰੇ 'ਚ ਕੀ ਨਹੀਂ ਜਾਂ ਉਹਦੇ 'ਚ ਆ, ਠੀਕ ਆ। ਜੇ ਮਾਮਾ ਜੀ ਕਾਮਯਾਬ ਹੋ ਸਕਦੇ, ਤੂੰ ਕਿਉਂ ਨਹੀਂ ਹੋ ਸਕਦਾ? ਠੀਕ ਆ, ਤੇਰਾ ਅਲੱਗ ਕਨਸੈਪਟ ਆ।
ਹੂੰ ਜੀ।
ਜੇ ਉਹ ਜਾ ਕੇ ਕਾਰਵਾਈ ਕਰ ਸਕਦੇ ਆ, ਮੈਂ ਕਿਉਂ ਨਹੀਂ ਕਰ ਸਕਦਾ?
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਪਹਿਲਾਂ ਵੀਰ ਹਨੀ ਕੋਲ ਚੱਲਦੇ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਰਾ, ਕਿਵੇਂ ਹੋ? ਠੀਕ ਹੋ? ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ।
ਪਹਿਲਾਂ ਤਾਂ ਨਾ ਜਿਹੜੀ ਮੈਂ ਗੱਲ ਸਾਰਿਆਂ ਨੂੰ ਕਹਿਣੀ ਚਾਹੁੰਦਾ ਤੇ ਤੁਹਾਨੂੰ ਮੌਕਾ ਮਿਲਿਆ, ਸੁਪਨਾ ਹੀ ਸੀ ਵੀਰੇ ਤੁਹਾਡੀ।
ਜੀ ਹੁਕਮ ਕਰੋ ਜੀ। ਨਹੀਂ,
ਮੈਂ ਤੁਹਾਨੂੰ ਦੱਸਦਾ, ਜਮਾਂ ਟੁੱਟਿਆ ਹੋਇਆ ਬੰਦਾ ਨਾ ਮੇਰੇ ਵਰਗਾ, ਤੁਹਾਡੀ ਸਟੋਰੀ ਸੁਣ ਕੇ, ਹਾਰਡ ਵਰਕ ਦੇਖ ਕੇ, ਜਮਾਂ ਟੁੱਟਿਆ ਹੋਇਆ ਬੰਦਾ ਉੱਠ ਕੇ ਪਤਾ ਨਹੀਂ ਕਿੱਥੋਂ ਤੱਕ ਕੀ ਕੋ ਕਰ ਸਕਦਾ।
ਹਾਂ ਹਾਂ ਹਾਂ।
ਮੈਂ ਇਹ ਚੀਜ਼ ਦੀ ਗਾਰੰਟੀ ਲੈਣਾ।
ਮਹਾਰਾਜ ਨੇ 30 ਕੁ ਸਾਲ ਦੀ ਉਮਰ ਦੇ ਵਿੱਚ ਇੰਨਾ ਕੁਝ ਦਿਖਾਤਾ, ਨਸ਼ੇ, ਤਰੱਕੀ, ਵਿਰੋਧ, ਸਮਰਥਨ, ਜ਼ੀਰੋ ਤੋਂ ਦੁਕਾਨਾਂ ਫੇਲ ਕਰ ਲਈਆਂ, ਬਿਜ਼ਨਸ ਬਣਾ ਲਿਆ, ਅਬਰੋਡ ਤੱਕ ਚਲੇ ਗਏ, ਬਹੁਤ ਕੁਝ ਕਰ ਲਿਆ।
ਜੀ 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 ਜੀ
ਮਹਾਰਾਜ ਦੀ ਬੜੀ ਕਿਰਪਾ, ਤੁਹਾਡੇ ਭਰਾਵਾਂ ਨਾਲ ਬੜਾ ਸਾਥ ਹੈ। ਇੱਕ ਸਿਹਤ ਵਾਲਾ ਕੰਮ ਰਹਿ ਗਿਆ, ਉਹ ਫਿੱਟ ਕਰ ਦਾਂਗੇ ਹੁਣ।
ਜੀ। ਵੀ ਉਹ ਹੁਣ ਰਹਿ ਗਿਆ, ਉਧਰ ਵੀ ਹੌਲੀ ਹੌਲੀ ਆਉਂਦੇ ਆ।
ਉਹ ਰਹਿ ਗਿਆ, ਉਧਰ ਹੋ ਜਾਣਾ ਬਸ। ਉਹ ਤਾਂ 3 ਕੁ ਮਹੀਨੇ ਚਾਹੀਦੇ ਹੁੰਦੇ, ਫਿਰ ਮੈਂ ਕਰ ਦਿੰਦਾ ਹੁੰਦਾ।
ਬਈ ਜਿਹੜੇ ਜ਼ਿਆਦਾ ਲੰਬੇ ਟਾਈਮ ਵਾਲੀ ਸੀ
ਹੁਣ ਮਨ ਹਰਾਮੀ ਹੋਇਆ ਹੋਇਆ।
ਜਿਹੜੀ ਮੇਨ ਗੱਲ ਆਉਂਦੀ ਆ ਹਨੀ ਵੀਰੇ, ਜਦੋਂ ਤੁਹਾਡੀ ਮੈਂ ਐਡ ਦੇਖਣੀ, YouTube ਤੇ ਦੇਖ ਲੈਣਾ, ਰੀਲ ਤੇ ਦੇਖ ਲੈਣਾ, Facebook ਤੇ ਦੇਖ ਲੈਣਾ, ਮੈਂ ਕਹਿਣਾ ਵੀ ਮੈਨੂੰ ਦਿਲੀ ਜਿਹੜੀ ਇੱਛਾ ਨਾ ਵੀਰੇ ਮੇਰੀ ਐ ਹੁੰਦੀ, ਉਹ ਬੰਦੇ ਨੂੰ ਮਿਲ ਗਏ, ਉਹ ਬੰਦੇ ਦੀ ਸੰਗਤ ਕਰੀਏ ਜਿਨ੍ਹਾਂ ਤੋਂ ਆਪਾਂ ਨੂੰ ਉਹ ਜੇ ਸਿੰਪਲ ਗੱਲ ਵੀ ਕਰਦੇ ਆ ਨਾ, ਆਪਾਂ ਉਹਨਾਂ ਨੂੰ ਜਾ ਕੇ ਕੱਲੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਉੱਥੋਂ ਵੀ ਬੰਦੇ ਨੇ ਜਿਹੜੀ ਚੀਜ਼ ਨੋਟ ਕਰਨੀ ਆ, ਚੱਕਣੀ ਆ, ਉਹਨੇ ਪਿਕ ਕਰ ਲੈਣੀ ਵੀ ਮੈਨੂੰ ਕੁਛ ਸਿੱਖਣ ਨੂੰ ਮਿਲ ਗਿਆ।
ਹਾਂ ਬਿਲਕੁਲ। ਹਾਂ ਜੀ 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 ਜੀ। ਹਾਂ ਹਾਂ ਹਾਂ। ਤੁਸੀਂ ਅੱਜ ਜਿਹੜਾ ਬੰਦਾ ਸਿੱਖਣ ਵਾਲਾ ਨਾ, ਆਹੀ ਵੀ ਸਾਰੀ ਉਮਰ ਆਪਣੇ ਨਾਂ ਨਾਲ ਸਿੱਖ ਲੱਗਦਾ।
ਜੀ।
ਉਹਦਾ ਮਤਲਬ ਹੀ ਇਹ ਗੁਰੂ ਸਾਹਿਬ ਛੱਡ ਕੇ ਗਏ ਨੇ ਵੀ ਸਿੱਖਣਾ, ਹਨਾ। ਹੁਣ ਅਸੀਂ ਇੰਨਾ ਇੰਨਾ ਕੁਝ ਕੀਤਾ ਵਾ, ਇਹਦਾ ਵਿਰੋਧ ਵੀ ਹੁੰਦਾ, ਸਪੋਰਟ ਵੀ ਹੁੰਦੀ ਆ, ਪਰ ਅਸੀਂ ਸਹੀ ਆ। ਸਾਡੇ ਨੂੰ ਤੇਰੇ ਵਰਗੇ ਭਰਾਵਾਂ ਦਾ ਅਸੀਂ ਕਹਿੰਦੇ ਆ ਵੀ ਚਲੋ ਸਾਡਾ ਕੁਝ ਬਣ ਗਿਆ, ਤੁਹਾਡਾ ਵੀ ਬਣੇ, ਮਹਾਰਾਜ ਤੁਹਾਨੂੰ ਤਰੱਕੀ ਦੇਵੇ, ਠੀਕ ਹੈ।
ਜੀ
ਸਾਡੇ ਛੋਟੇ ਭਰਾ ਕਾਮਯਾਬ ਹੋਣ, ਸਾਡਾ ਪੰਜਾਬ ਫੇਰ ਵੱਸਦਾ ਹੋਵੇ, ਜਿਹੜਾ ਆਪਣੇ ਤੇ ਕਲੰਕ ਲੱਗਦਾ ਚਿੱਟੇ ਵਾਲਾ ਉਹ ਉਤਰੇ।
ਜੀ ਵੀਰੇ। ਜੀ ਵੀਰੇ। ਹੂੰ
ਹਰੇਕ ਨੂੰ ਅਗਲਾ ਪੰਜਾਬੀ ਨੂੰ ਐ ਚੱਕ ਕੇ ਕਹਿਣਾ ਨਸ਼ੇੜੀ। ਵੀਰੇ ਆਪਣੇ ਤੋਂ ਵੱਧ ਨਸ਼ਾ ਬਾਹਰ ਆ, ਪਰ ਬਦਨਾਮੀ ਆਪਣੇ ਕਰਦੇ ਨੇ, ਹਨਾ।
ਹੂੰ
ਸੋ ਮੈਂ ਇਹ ਚਾਹੁੰਦਾ ਵੀ ਤੁਸੀਂ ਕਾਮਯਾਬ ਹੋਵੋ। ਜਿਵੇਂ ਹੁਣ ਤੁਸੀਂ ਅੱਜ ਸਾਡੇ ਸ਼ਹਿਰ ਆਏ ਹੋਏ, ਨਵੀਆਂ ਨਵੀਆਂ ਤਕਨੀਕਾਂ ਲਾਓਗੇ, ਆਪੇ ਕਾਮਯਾਬ ਹੋ ਜਾਓਗੇ। ਹੁਣ ਇੱਕ ਆਪਾਂ ਭੇਡ ਚਾਲ ਵਾਂਗੂ ਉਹੀ ਕੁਛ ਕਰਨਾ, ਉਹੀ ਕੁਛ ਕਰਨਾ, ਤਾਂ ਮੇਰੇ ਹਿਸਾਬ ਨਾਲ ਵੀ ਉਹ ਜ਼ਿਆਦਾ ਸਕਸੈਸ ਨਹੀਂ ਹੈਗਾ।
ਸਹੀ ਗੱਲ ਹੈ।
ਹੋਰ ਦੱਸੋ, ਆਇਓ ਤੁਹਾਨੂੰ ਅੰਦਰ ਲੈ ਕੇ ਚੱਲੀਏ।
ਬਈ ਜੇ ਬਾਹਰ ਆਪਾਂ ਸੱਚ ਜਿਹੜੀ ਮੇਨ ਗੱਲ ਆ ਰਹੀ ਆ, ਅੱਜ ਵੀਰ ਹਨੀ ਕੋਲੇ ਆਏ ਸੀ, ਨਾਲ ਭਰਾ ਮੇਰਾ ਵੱਡਾ ਗੁਰਸ਼ਰਨ ਤੇ ਮਾਮਾ ਜੀ ਨੇ ਪਹਿਲਾਂ ਵੀਰੇ ਸਾਡੀ ਗੱਲ ਹੋਈ, ਮਾਮਾ ਜੀ ਕਹਿੰਦੇ ਵੀ ਐਂ ਕਰਕੇ ਮਾਮਾ ਜੀ ਤੁਹਾਡੇ ਕੋਲ ਆ ਕੇ ਗਏ ਨਾ।
ਜਾਂ ਹਾਂ, ਤੁਹਾਡੀ ਬੜੀ ਵਧੀਆ ਕਿਸਮਤ ਆ ਵੀ ਤੁਹਾਡਾ ਮਾਮਾ ਸੁਖਜਿੰਦਰ ਲੋਪੋਂ ਆ, ਵੀ ਜਿਹਨੂੰ ਪਹਿਚਾਣ ਦਾ ਉਹ ਮੁਹਤਾਜ ਨਹੀਂ ਹੈਗਾ, ਸ਼ੌਂਕੀ ਸਰਦਾਰ।
ਜੀ ਜੀ ਸਹੀ ਜੀ।
ਮਤਲਬ ਵੀ ਉਹ ਬੰਦਾ ਗੱਲਬਾਤ ਇਹੋ ਜਿਹੀ ਕਰਦਾ ਵੀ ਮਤਲਬ ਜਾਬਾਂ ਖੜੀਆਂ ਕਰਨ ਵਾਲਾ ਕੰਮ ਕਰ ਦਿੰਦਾ। ਉਹ ਬੰਦਾ ਅਸਲੀ ਅਸਲੀ ਧਰਤੀ ਨਾਲ ਜੁੜਿਆ ਬੰਦਾ। ਮੈਨੂੰ ਜਦੋਂ ਵੀ ਉਹਦਾ ਦਿਮਾਗ, ਉਹਦੀ ਫੇਸ ਅੱਗੇ ਯਾਦ ਆਉਂਦਾ ਨਾ, ਮੈਨੂੰ ਉਹ ਸੀਨ ਯਾਦ ਆਉਂਦਾ ਜਦੋਂ ਸਟੇਜ ਤੇ ਖੜ ਕੇ ਕੁਛ ਕੁ ਘੜੰਮ ਚੌਧਰੀਆਂ ਨੇ ਉਹ ਤੋਂ ਮਾਫੀ ਮੰਗਾਈ ਸੀ। ਉਹਨੇ ਬੜੇ ਵਧੀਆ ਪੈਰ ਲਾ ਕੇ ਰਿਹਾ।
ਹੂੰ
ਉਹ ਚੀਜ਼ ਨਾ, ਉਹਦੀ ਜਿਹੜੀ ਡੈਡੀਕੇਸ਼ਨ ਹੈ, ਮੈਂ ਕਹਿੰਦਾ ਸਾਡੀ ਰੂਹ ਤੱਕ ਅੰਦਰ ਤੱਕ ਲੈ ਗਈ ਵੀ ਉਹਦੀ ਇੱਜ਼ਤ ਦੁੱਗਣੀ ਕਰ ਗਈ।
ਸਹੀ ਗੱਲ ਹੈ।
ਵੀ ਇੱਕ ਸਟੈਪ ਬੈਕ ਉਹਨੇ ਐਡਾ ਘੋੜੀਆਂ ਵਾਲਾ ਬਿਜ਼ਨਸ ਛੱਡ ਕੇ, ਅੱਜ ਮੈਨੂੰ ਕੋਈ ਕਹੇ ਸ਼ੂਜ਼ ਦਾ ਕੰਮ ਛੱਡ ਕੇ ਕੋਈ ਹੋਰ ਕਰ ਲਾ, ਮੇਰੀ ਰੂਹ ਕੰਬ ਜੂ, ਠੀਕ ਹੈ। ਪਰ ਉਹ ਬੰਦਾ ਅੱਜ ਵੀ ਦੁੱਗਣਾ ਤਿੱਗਣਾ ਸਕਸੈਸ ਆ। ਉਹਦੇ 'ਚ ਇਮਾਨਦਾਰੀ ਹੈ, ਉਹਦੇ 'ਚ ਸੱਚ ਹੈ। ਮੇਰੇ ਕੋਲ ਬਹੁਤ ਬੰਦੇ ਆਉਂਦੇ ਆ, ਬਾਈ ਪੈਸੇ ਇਦਾਂ ਨਹੀਂ ਉਦਾਂ ਨਹੀਂ।
ਹੂੰ ਜੀ ਵੀਰੇ।
ਉਹ ਬੰਦੇ ਨੇ ਜਦ ਤੱਕ ਸਮਾਨ ਨਹੀਂ ਚੁੱਕਿਆ, ਜਦ ਤੱਕ ਉਹਨੇ ਪੈਸੇ ਨਹੀਂ ਲਏ।
ਸਹੀ ਗੱਲ ਹੈ ਵੀਰੇ।
ਬਸ ਆਹ ਬੰਦੇ ਦੀ ਉਹਦੇ 'ਚ ਸਿਫਤ ਆ, ਸੱਚ ਹੈ, ਲੋਕਾਂ ਨਾਲ ਖੜਦਾ ਹੈ।
ਹੂੰ
ਮੈਂ ਵੀ ਇਨਸਾਨੀਅਤ ਨਾਲ ਖੜਦਾ, ਤਾਂ ਮੈਨੂੰ ਗੁਰੂ ਮਹਾਰਾਜ ਨੇ ਇੰਨੇ ਰੰਗ ਭਾਗ ਲਾਏ ਹੋਏ।
ਹੂੰ ਨਹੀਂ ਸਹੀ ਗੱਲ ਹੈ, ਤਾਂ ਹੀ ਵੀਰੇ।
ਅੱਜ ਭਰਾ ਹੁਣੀ ਸਾਡੇ ਕੋਲ ਆਏ ਨੇ, ਸਾਡੇ ਘਰੇ ਆਏ ਨੇ, ਸਾਡੇ ਸ਼ਹਿਰ ਆਏ ਨੇ, ਨਾਲ ਗੁਰਸ਼ਰਨ ਆਇਆ ਤੇ ਆਪਣੇ ਵਾਲੀ ਗੱਡੀ ਕਰਨ ਲੱਗੇ ਹੋਏ ਨੇ ਭਰਾ।
ਹੂੰ ਜੀ। ਹੂੰ ਕਿਵੇਂ ਕਿਵੇਂ ਚੱਲ ਰਿਹਾ, ਕਿਵੇਂ ਲੱਗ ਰਿਹਾ ਕੰਮ ਵੀਰੇ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਤਾਂ ਬਾਈ ਤੋਂ ਸੁਣ ਕੇ ਹੀ ਕਹਿਤਾ ਸੀਗਾ ਵੀ ਬਾਈ ਭੇਜ ਦਿਓ ਜਿੱਦਣ ਟਾਈਮ ਹੋਇਆ।
ਜੀ
ਤੇ ਉਹਦੇ ਭਾਣਜੇ ਹੋ ਤੁਸੀਂ, ਸਾਡੇ ਭਾਣਜੇ ਹੋ, ਸਾਡੇ ਘਰੇ ਆਏ ਹੋ।
ਜੀ
ਕੋਈ ਤੁਹਾਨੂੰ ਇਲਾਕੇ 'ਚ ਕੰਮ ਹੋਵੇ, ਕੁਛ ਹੋਵੇ, ਮੈਂ ਇਹ ਨਹੀਂ ਕਹਿੰਦਾ ਵੀ ਬਾਈ ਕਰਕੇ, ਮੈਂ ਇਹ ਕਹਿੰਦਾ ਵੀ ਇਹ ਪੰਜਾਬ ਦੇ ਨੌਜਵਾਨ ਨੇ, ਇਹ ਮਿਹਨਤ ਕਰ ਰਹੇ ਨੇ, ਇਹ ਡੈਡੀਕੇਸ਼ਨ ਹੈ, 8-8 10-10 ਘੰਟੇ ਲੱਗ ਰਹੇ ਨੇ, ਠੀਕ ਹੈ।
ਜੀ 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 ਜੀ
ਇਹ ਜਿਹੜਾ ਕਨਸੈਪਟ ਬਾਹਰਲਾ, ਇਹ ਉਰੇ ਲੈ ਕੇ ਆਏ ਨੇ, ਨਵੀਂ ਇਹਨਾਂ ਦੀ ਸੋਚ ਹੈ, ਤਾਂ ਕਰਕੇ ਇਹ ਕਾਮਯਾਬ ਨੇ।
ਜੀ। ਹੂੰ ਸਹੀ ਗੱਲ ਹੈ ਵੀਰੇ।
ਤੁਸੀਂ ਵੀ ਇਹਨਾਂ ਨੂੰ ਦੇਖ ਕੇ, ਅੱਜ ਤੁਸੀਂ ਸਾਡੀ ਸਟੋਰੀ ਸੁਣਦੇ ਆ, ਕੱਲ ਨੂੰ ਇਹਨਾਂ ਦੀ ਸੁਣੋਗੇ। ਇਹ ਜ਼ੀਰੋ ਤੋਂ ਇੱਕ ਪਿੰਡ ਤੋਂ ਉੱਠ ਕੇ ਕੋਈ ਇਹਨਾਂ ਨੇ ਜ਼ਿਲ੍ਹਾ ਨਹੀਂ ਛੱਡਿਆ ਹੁਣ ਤੱਕ ਵੀ, ਤੇ ਕੋਈ ਇਹਨਾਂ ਨੇ ਸੂਬਾ ਨਹੀਂ ਛੱਡਣਾ। ਇਹ ਮੇਰੇ ਤੋਂ ਲਿਖ ਕੇ ਲੈ ਲਓ, ਇਹਨਾਂ ਦੀ ਡੈਡੀਕੇਸ਼ਨ ਆ। ਜੋ ਮੈਂ ਸੋਚਿਆ ਸੀ ਵੀ ਇੰਨਾ ਕੁ ਸਿਸਟਮ ਹੋ ਜਾਊਗਾ, ਉਸ ਤੋਂ ਇਹਨਾਂ ਨੇ ਵਧੀਆ ਕੀਤਾ।
ਹੂੰ ਜੀ ਵੀਰੇ। ਜੀ ਜੀ।
ਔਰ ਬਹੁਤ ਮਾਣ ਵਾਲੀ ਗੱਲ ਆ ਵੀ ਸਾਡੇ ਨਵੇਂ ਮੁੰਡੇ, ਛੋਟੇ ਭਰਾ ਸਾਡੇ ਕਾਮਯਾਬ ਹੋ ਰਹੇ ਨੇ।
ਜੀ ਵੀਰੇ।
ਵੀ ਪਹਿਲਾਂ ਹੀ ਆਪਣੇ ਤੇ ਕਲੰਕ ਲੱਗਿਆ ਹੋਇਆ, ਜਿਵੇਂ ਨਵੇਂ ਕਨਸੈਪਟ ਤੁਸੀਂ ਲੈ ਕੇ ਆ ਰਹੇ ਹੋ, ਹੁਣ ਉਹ ਆਪਣੇ ਵਿੱਚ ਚੱਲਦੀ ਫਿਰਦੀ ਉਹਨਾਂ ਨੇ ਇੱਕ ਮਤਲਬ ਗਰਾਜ ਟਾਈਪ ਬਣਾਇਆ ਹੋਇਆ, ਗੱਡੀ 'ਚ ਸਾਰੇ ਇਕਵਿਪਮੈਂਟਸ ਨੇ, ਬ੍ਰਾਂਡਡ ਪਾਲਿਸ਼ਸ ਨੇ, ਠੀਕ ਹੈ, ਉਹ ਚੀਜ਼ ਉਹਦੇ ਤੇ ਯੂਜ਼ ਕਰ ਰਹੇ ਨੇ।
ਹੂੰ
ਮੇਰੇ ਵੱਲੋਂ 100% ਰਿਕਮੈਂਡਡ ਆ ਔਰ ਫੁੱਲੀ ਸੈਟੀਸਫਾਈਡ ਆ।
ਹਾਂ ਵੀ ਵੀਰ ਦਾ ਵੀ ਨੰਬਰ ਵੀ ਪਾ ਦਾਂਗੇ।
ਹਾਂ, ਹੁਕਮ ਕਰੋ।
ਤੇ ਜਿਹੜੀ ਮੇਨ ਗੱਲ ਸੀ ਵੀਰੇ, ਮੇਰਾ ਸੁਪਨਾ ਪੂਰਾ ਹੋ ਗਿਆ ਵੀ ਅੱਜ ਹਨੀ ਵੀਰ ਨਾਲ ਦੋ ਗੱਲਾਂ ਕਰ ਲੈ।
ਉਹ ਨਹੀਂ ਭਰਾ, ਤੂੰ ਬੋਲਣ ਦਾ ਲਹਿਜਾ ਤੇਰਾ ਬਹੁਤ ਵਧੀਆ ਵਾ, ਸੀਰੀਅਸਲੀ ਤੇਰਾ ਲਹਿਜਾ ਵਧੀਆ, ਤੂੰ ਅੱਗੇ ਬਹੁਤ ਜਾਏਗਾ।
ਸਹੀ ਗੱਲ ਦੱਸ। ਨਹੀਂ ਜੀ ਨਹੀਂ, ਜ਼ਰੂਰ ਭਰਾ, ਤੁਹਾਡੀ ਕਿਰਪਾ ਚਾਹੀਦੀ ਹੈ। ਬਈ ਅੱਗੇ ਐਂ ਦੇਖਦੇ ਸੀ ਵੀ ਹਨੀ ਵੀਰ ਆਹ ਵੀਰ ਨਾਲ ਬੈਠਾ ਗੱਲ ਕਰਦਾ ਯਾਰ, ਕੈਮਰੇ ਤੇ ਕਿਤੇ ਆਪਣਾ ਸਬੱਬ ਬਣ ਜਾਣਾ।
ਹਾਂ
ਜਿੱਦਣ ਮਾਮਾ ਜੀ ਤੁਹਾਡੇ ਕੋਲੇ ਆਏ ਪਹਿਲਾਂ
ਹਾਂ, ਉਦੋਂ ਤੁਹਾਨੂੰ ਲੱਗਣ ਲੱਗ ਗਿਆ ਵੀ ਹੁਣ ਮਿਲਾਂਗੇ।
ਇੱਕ ਤਾਂ ਮਿਲਾਂਗੇ, ਇੱਕ ਮੈਨੂੰ ਐ ਹੋ ਗਿਆ ਵੀ ਮਿਲਾਂਗੇ ਤਾਂ ਹੈ, ਵੀ ਹੁਣ ਸਬੱਬ ਪਤਾ ਨਹੀਂ ਕਦੋਂ ਆਉਣਾ, ਵੀ ਇਹ ਤਾਂ ਦਾਲ ਆਇਆ ਈ, ਇਹ ਤਾਂ ਜਾਇਆ ਈ, ਵੀ ਮੈਂ ਰਹਿ ਗਿਆ।
ਹਾਂ ਜੀ, ਹਾਂ,
ਮੈਂ ਕਿਹਾ ਚਲੋ ਉਹਨਾਂ ਦਾ ਤਾਂ ਹੁਣ ਕੰਮ ਮਾਮਾ ਜੀ ਉਹਨਾਂ ਤੁਹਾਨੂੰ ਪਤਾ ਹੀ, ਚੱਲ ਸੋ ਚੱਲ ਵੀ ਇੱਥੇ ਇੱਥੇ ਇੱਥੇ।
ਮੈਂ ਜਿਹੜੇ ਹਾਂ ਮੈਂ ਨਹੀਂ, ਮੈਂ ਜਿਹੜੇ ਜਿਹੜੇ ਏਰੀਏ 'ਚ ਖੜਾ ਇੱਥੇ ਮੈਂ ਬਹੁਤ ਬਦਨਾਮੀ ਵੀ ਖੱਟੀ ਹੈ ਤੇ ਅੱਜ ਮੈਂ ਇੱਥੇ ਬਹੁਤ ਚੜ੍ਹਾਈ ਵੀ ਖੱਟੀ ਹੈ।
ਜੀ ਜੀ
ਇੱਥੇ ਦੇ ਲੋਕ ਮੇਰੇ ਨਾਲ ਬੜੇ ਸਹਿਮਤ ਨੇ, ਹਨਾ।
ਜੀ
ਕੁਛ ਵੀ ਹੁੰਦਾ, ਬਜ਼ੁਰਗ, ਮਾਵਾਂ, ਭੈਣਾਂ, ਅੰਕਲ ਆਂਟੀਆਂ ਆਉਣੀਆਂ ਵੀ ਤੇਰੇ ਨਾਲ ਖੜ੍ਹੇ ਆ, ਤੂੰ ਘਬਰਾਈ ਨਾ।
ਜੀ।
ਹੁਣ ਵੀ ਇੱਕ ਬੇਅਦਬੀ ਦਾ ਮੁੱਦਾ ਚੱਲ ਰਿਹਾ ਹੈ, ਹਨਾ, ਕਿਸੇ ਲਈ ਉਹ ਫੁਕਰਬਾਜੀ ਹੋ ਸਕਦਾ, ਮੇਰੇ ਲਈ ਉਹ ਇਸ਼ਟ ਸੀ। ਕਿਸੇ ਨੂੰ ਘਰੋਂ ਚੱਕ ਕੇ ਲੈ ਕੇ ਆਉਣਾ, ਉਹ ਕਹਿੰਦੇ ਵੀ ਤੁਸੀਂ ਕਿਸੇ ਨੂੰ ਕਿਉਂ ਨਹੀਂ ਪੁੱਛਿਆ?
ਹੂੰ
ਜਦ ਮੈਂ ਆਪਣੇ ਆਪ ਨੂੰ ਕਿਸੇ ਤੋਂ ਘੱਟ ਸਮਝਾਂ, ਮੈਂ ਸਮਝਦਾ ਹੀ ਨਹੀਂ।
ਜੀ। ਹੂੰ ਸਹੀ ਗੱਲ ਹੈ।
ਤੂੰ ਆਪਣੇ ਆਪ ਨੂੰ ਕਿਸੇ ਵਲੌਗਰ ਤੋਂ ਘੱਟ ਕਿਉਂ ਸਮਝਦਾ? ਤੇਰੇ 'ਚ ਕੀ ਨਹੀਂ ਜਾਂ ਉਹਦੇ 'ਚ ਆ, ਠੀਕ ਆ। ਜੇ ਮਾਮਾ ਜੀ ਕਾਮਯਾਬ ਹੋ ਸਕਦੇ, ਤੂੰ ਕਿਉਂ ਨਹੀਂ ਹੋ ਸਕਦਾ? ਠੀਕ ਆ, ਤੇਰਾ ਅਲੱਗ ਕਨਸੈਪਟ ਆ।
ਹੂੰ ਜੀ
ਜੇ ਉਹ ਜਾ ਕੇ ਕਾਰਵਾਈ ਕਰ ਸਕਦੇ ਆ, ਮੈਂ ਕਿਉਂ ਨਹੀਂ ਕਰ ਸਕਦਾ? ਮੈਨੂੰ ਵੀ ਗੁਰੂ ਸਾਹਿਬ ਨੇ ਸਭ ਕੁਝ ਦਿੱਤਾ।
ਜੀ।
ਸੋ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਜਿੱਥੇ ਹੈਗੇ ਉਹ ਸੱਚ ਲਈ ਖੜ੍ਹੇ ਆ, ਆਪਣਾ ਆਪਣਾ ਏਰੀਆ ਸਾਂਭੋ।
ਹੂੰ
ਜੇ ਮਹਾਰਾਜ 4 ਰੁਪਈਏ ਬਖਸ਼ਦਾ ਤਾਂ ਅਸੀਂ ਹੁਣ ਕਈ ਘਰ ਸਾਂਭੇ ਹੋਏ ਨੇ, ਸਾਰਾ ਦਿਨ ਲੱਗੇ ਰਹਿੰਦੇ ਆ, ਜਿੰਨਾ ਕੁ ਹੁੰਦਾ ਕਰੀ ਜਾਂਦੇ ਹਾਂ।
ਜੀ ਜੀ। ਬਈ ਸੁਨੇਹਾ ਤੁਹਾਨੂੰ ਆਖਰ ਤੇ ਇਹੀ ਆਈ। ਬਾਕੀ ਇਹੀ ਮੈਂ ਇਹ ਚੀਜ਼ ਕੰਮ ਮੰਨਦਾ ਵੀ ਜੇ ਇੱਧਰ ਚੰਗਾ ਚੱਲਦਾ ਤਾਂ ਬਾਹਰ ਜਾਣ ਦੀ ਵੀ ਨਹੀਂ ਲੋੜ, ਤੇ ਇੱਧਰ ਕੰਮ ਕਰੇ।
ਬਿਲਕੁਲ, ਜਿਹਦਾ ਉਰੇ ਹੀ ਕੰਮ ਆ ਵਧੀਆ, ਉਹਦਾ ਕਹਿੰਦੇ ਨੇ ਉੱਥੇ ਹੀ ਅਮਰੀਕਾ, ਜਿਹਨੂੰ ਉਰੇ ਤਰੀਕਾ।
ਜੀ
ਤਰੀਕਾ ਇਹ ਆ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਜੇ ਹੁਣ ਮੇਰੀ ਦੁਕਾਨਦਾਰੀ 'ਤੇ ਆ ਜਾਓ, ਪਹਿਲਾਂ ਇਹ ਚੀਜ਼ਾਂ 2-3 ਕਿਲੋਮੀਟਰ, 5 ਕਿਲੋਮੀਟਰ, 10 ਕਿਲੋਮੀਟਰ ਤੱਕ ਸੀਗੀਆਂ।
ਜੀ ਜੀ।
ਜਦੋਂ ਇਹਨੂੰ ਆਪਾਂ ਨੈੱਟ 'ਤੇ ਲਿਆਂਦਾ, ਸਹੀ ਕੰਟੈਂਟ ਦਿੱਤਾ, ਆਪਣੀ ਬੋਲੀ ਸਹੀ, ਪਰਚੇਜ਼ਿੰਗ ਸਹੀ ਕੀਤੀ, ਉਹਨੂੰ ਨੈੱਟ 'ਤੇ ਪਬਲਿਸ਼ਿੰਗ ਕਰਨਾ ਸ਼ੁਰੂ ਕੀਤਾ, ਫਿਰ ਉਹ ਅਬਰੋਡ ਤੱਕ ਜਾਣ ਲੱਗ ਗਿਆ, ਕਿਉਂਕਿ ਦਾਇਰਾ ਨਹੀਂ ਰਿਹਾ।
ਸਹੀ ਜੀ ਜੀ।
ਅੱਜ ਆਪਾਂ ਇਹਨਾਂ ਦੀ ਕੁਆਲਿਟੀ ਨੂੰ ਕੈਮਰੇ 'ਚ ਕੈਪਚਰ ਕਰਕੇ ਸਾਰਿਆਂ ਦੇ ਮੂਹਰੇ ਦੇ ਦੇਣਾ।
ਹੂੰ
ਅੱਗੇ ਇਹਨਾਂ ਦਾ ਕੰਮ ਹੈ ਵੀ ਇਹ ਮੈਨੂੰ ਸੈਟੀਸਫਾਈਡ ਕਰਕੇ ਅਗਲੇ ਨੂੰ ਵੀ ਕਰਨ, ਇਹਨਾਂ ਦਾ ਕੰਮ ਬੋਲੂਗਾ, ਸਾਡਾ ਕੰਟੈਂਟ ਬੋਲੂਗਾ, ਤੁਹਾਡੀ ਬੋਲਣ ਦਾ ਲਹਿਜਾ, ਤੁਸੀਂ ਵਲੌਗਰ ਹੋ, ਤੁਹਾਡਾ ਬੋਲਣ ਦਾ ਨਜ਼ਰੀਆ ਬੋਲੂਗਾ, ਆਹ ਚੀਜ਼ਾਂ।
ਸਹੀ ਗੱਲ ਹੈ ਜੀ ਜੀ। ਨਹੀਂ ਸਹੀ ਗੱਲ ਆ ਵੀਰੇ। ਬਾਕੀ ਐਂਡ ਤੇ ਵੀਰੇ ਇਹੀ ਸੁਨੇਹਾ ਲਾਉਂਦੇ ਹਨਾ ਜੀ।
ਅਸੀਂ ਮਹਾਰਾਜ ਨੂੰ ਕਾਮਨਾ ਕਰਦੇ ਹਾਂ ਤੁਹਾਡੇ ਵਰਗੇ ਭਰਾ ਕਾਮਯਾਬ ਹੋਣ, ਪੰਜਾਬ ਤੁਹਾਡੇ ਵਾਂਗੂ ਘੈਂਟ ਬੰਦਿਆਂ ਨਾਲ ਜੁੜਿਆ ਰਹੇ ਤੇ ਤਰੱਕੀ ਕਰੇ।
ਜੀ ਜੀ ਜੀ। ਬਈ ਸ਼ੇਅਰ ਕਰ ਦਿਓ ਵੀਡੀਓ, ਅੱਵਲ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਤੇ ਬਾਕੀ ਐਂ ਕੰਮ ਖਿੱਚੀ ਜਾਵਾਂਗੇ। ਤੇ ਹਨੀ ਭਰਾ ਨੂੰ ਅੱਜ ਮਿਲਣ ਦਾ ਮੌਕਾ ਮਿਲਿਆ ਤੇ ਅੱਗੇ ਵੀ ਮਿਲਦਾ ਰਹੂਗਾ, ਆਸ ਕਰਦੇ ਆ।
ਧੰਨਵਾਦ। ਜ਼ਰੂਰ ਜ਼ਰੂਰ ਟੱਚ 'ਚ ਰਵਾਂਗੇ ਜ਼ਰੂਰ ਮਹਾਰਾਜ।
ਤੇ ਕਰ ਦਿਓ ਸ਼ੇਅਰ ਵੀਰੇ, ਧੰਨਵਾਦ ਬਹੁਤ ਬਹੁਤ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਹੋਰ ਦੱਸੋ।